ਮੈਂ ਕਿਸੇ ਨਾਲ ਧੱਕਾ ਨਹੀਂ ਕਰਦੀ, ਠੀਕ ਹੈ ਨਾ? ਤੇ ਦੁਨੀਆ ਹੀ ਕਰੀ ਜਾਂਦੀ ਹੈ ਕੰਮ, ਮੈਂ ਇਕੱਲੀ ਨਹੀਂ ਕਰਦੀ ਹੈਗੀ। ਹੁਣ ਆਲ ਇੰਡੀਆ 'ਚ ਇਹੀ ਕੰਮ ਚੱਲਦਾ ਗਾ, ਸੁਣ ਗਿਆ? ਤੇ ਤੁਸੀਂ ਨਾਲੇ ਮੈਨੂੰ ਉਹ ਕਰੀ ਜਾਂਦੇ ਹੋਗੇ। ਕੋਈ ਵੀ ਕਿਸੇ ਦਾ ਕੰਮ ਕਰਨਾ ਕੋਈ ਸ਼ੌਂਕ ਨੂੰ ਨਹੀਂ ਕਰਦਾ, ਅਗਲਾ ਆਪੋ ਆਪਦੀ ਕੰਮ ਨੂੰ ਫਿਰਦਾ ਗਾ, ਮਜਬੂਰੀ 'ਚ ਫਿਰਦਾ ਗਾ।
ਅੱਛਾ, ਤੇ ਬਾਈ ਇਹ ਕਿੰਨੀ ਕੁ ਕਮਾਈ ਮਹੀਨੇ ਦੀ, ਮੋਟੀ ਜਿਹੀ ਕਮਾਈ ਕਿੰਨੀ ਕੁ ਹੈ ਤੁਹਾਡੀ?
ਕਮਾਈ ਤਾਂ ਜੀ ਹੁਣ ਜਦੋਂ ਦੇਖ ਲਓ ਇੱਦਾਂ ਦਾ ਕੰਮ ਕਰਾਂਗੇ, ਮੋਟੀ ਕਮਾਈ ਬਣੂ, ਲੱਖ ਰੁਪਏ ਵਾਂਗੂ ਆਰਾਮ ਨਾਲ ਬਣ ਜਾਂਦਾ।
ਠੀਕ ਹੈ।
ਹਾਂਜੀ।
ਤੇ ਹੋਰ ਕੀ ਪ੍ਰਾਪਰਟੀ ਚ?
ਸਾਰਾ ਕੁਛ ਹੀ ਹੈ ਜੀ।
ਕੀ ਕੀ ਹੈ?
ਫਲੈਟ ਨੇ, ਘਰ ਬਾਰ ਹੈਗੇ ਜੀ ਤਿੰਨ।
ਕਿੰਨੇ ਹੈ? ਅੱਛਾ, ਹੋਰ?
ਹੋਰ ਮੇਰੇ ਕੋਲ ਸਾਰਾ ਕੁਝ ਹੀ ਹੈ ਜੀ ਘਰੇ। ਅੱਗੇ ਪਹਿਲਾਂ ਕੁਝ ਵੀ ਨਹੀਂ ਸੀ, ਕਿਰਾਏ ਤੇ ਰਹਿੰਦੇ ਸੀ।
ਹੂੰ।
ਹੁਣ ਗੱਡੀ ਗੁੱਡੀ, ਸਕੂਟਰੀ, ਸਾਰਾ ਕੁਛ।
ਅੱਗੇ ਮਹੀਨੇ ਦਾ ਕਿੰਨੇ ਕਮਾਉਂਦੇ ਸੀਗੇ?
ਅੱਗੇ ਮਹੀਨੇ 'ਚ ਜੀ ਮੈਨੂੰ 1500 ਰੁਪਏ ਮਸਾਂ ਪੱਲੇ ਪੈਂਦਾ।
ਹੁਣ ਦਿਨ ਦੀ ਦਿਹਾੜੀ ਕਿੰਨੀ ਹੈ?
ਅੱਜ ਦੇ ਦਿਨ ਦੀ ਤਾਂ ਜੀ ਹੈਗੀ ਆ ਮੇਰਾ 50,000 ਰੁਪਏ ਵਾਂਗੂ ਦਾ ਬਣੀ ਜਾਂਦਾ ਜੀ, ਵੱਧ ਵੀ ਕਦੇ ਘੱਟ ਵੀ, ਬਸ ਵਾਧੇ ਘਾਟੇ 'ਚ।
ਮਤਲਬ ਉਹਦੇ ਚ ਖਰਚੇ ਕੱਢ ਕੇ ਤੁਸੀਂ ਮਤਲਬ ਤੁਹਾਡਾ ਮਹੀਨੇ ਦਾ ਤੁਸੀਂ ਲੱਖ ਕੁ ਰੁਪਈਆ ਕਿਹਾ ਹੈ।
ਹਾਂਜੀ, ਆਰਾਮ ਨਾਲ।
ਲੱਖ ਕੁ ਰੁਪਈਆ ਤੁਸੀਂ ਤੁਹਾਡਾ ਮਹੀਨੇ ਦਾ ਬਣ ਰਿਹਾ ਹੈ।
ਹਾਂਜੀ।
ਤੇ ਹੋਰ ਬਾਈ ਜ਼ਮੀਨ ਜਾਇਦਾਦ?
ਸਾਰਾ ਕੁਝ ਹੈ ਜੀ।
ਅੱਛਾ।
ਹਾਂਜੀ।
ਲਓ ਵੀ ਇਹ ਕੁੜੀ ਨਾਲ ਤੁਹਾਨੂੰ ਪੂਰੀ ਗੱਲਬਾਤ ਕਰਾਂਗੇ, ਇਹ ਕੀ ਕੰਮ ਕਰਦੀ ਹੈ, ਮਤਲਬ ਇਹ ਜਿਹੜਾ ਤੁਹਾਨੂੰ ਇਹਦੀ ਦੱਸਾਂਗੇ, ਇਹ ਕੁੜੀਆਂ ਲਿਆਉਂਦੀ ਹੈ, ਕੁੜੀਆਂ ਵੇਚਦੀ ਹੈ। ਸੋ ਪੂਰੀ ਵੀਡੀਓ ਨਾਲ ਜੁੜੇ ਰਹੋ ਜੀ। ਲਓ ਵੀ ਦੋਸਤੋ, ਜਿਹੜੀ ਇਹ ਔਰਤ ਤੁਸੀਂ ਦੇਖ ਰਹੇ ਹੋ ਜੀ, ਇਹ ਕਰਦੀ ਹੈ ਜੀ ਜਿਸਮ ਦਾ ਜਿਹੜਾ ਕੁੜੀਆਂ ਵੇਚਦੀ ਹੈ। ਵੇਚਣ ਦਾ ਮਤਲਬ ਕੀ ਹੈ, ਅਸੀਂ ਅੱਜ ਇਹਦੀ ਇੱਕ ਵੀਡੀਓ ਬਣਾਉਣ ਆ ਰਹੇ ਹਾਂ, ਅਸੀਂ ਚਿਹਰਾ ਨਹੀਂ ਦਿਖਾ ਰਹੇ। ਚੱਕਰ ਕੀ ਹੈ, ਸੋ ਪੰਜਾਬ ਦੇ ਵਿੱਚ ਹਰ ਜਗ੍ਹਾ ਤੇ ਅੱਡੇ ਬਣੇ ਹੋਏ ਹੈ। ਇਹ ਗੱਲ ਤੁਸੀਂ ਬਾਈ ਮੰਨਦੇ ਹੋ?
ਹਾਂਜੀ ਹਾਂਜੀ, ਮੰਨਦੇ ਆ।
ਮੰਨਦੇ ਹੋ?
ਹਾਂਜੀ।
ਮਤਲਬ ਹਰ ਸ਼ਹਿਰ ਦੇ ਵਿੱਚ, ਵੱਡੇ ਸ਼ਹਿਰਾਂ ਦੇ ਵਿੱਚ, ਚਾਹੇ ਦਿੱਲੀ ਹੈ, ਚਾਹੇ ਚੰਡੀਗੜ੍ਹ ਹੈ, ਚਾਹੇ ਮੋਹਾਲੀ ਹੈ, ਚਾਹੇ ਖਰੜ ਹੈ, ਉੱਥੇ ਟਿਕਾਣੇ ਬਣੇ ਹੋਏ ਹੈ।
ਹਾਂਜੀ, ਸਾਰੇ ਕਿਤੇ ਬਣੇ ਹੋਏ ਆ, ਸਾਰੇ ਕਿਤੇ ਜਾਣ ਪਹਿਚਾਣ।
ਉਹਦੇ ਬਾਰੇ ਸਾਨੂੰ ਜ਼ਰੂਰ ਦੱਸੋ, ਟਿਕਾਣਿਆਂ ਬਾਰੇ, ਕੀ ਟਿਕਾਣੇ ਹੈ, ਕੀ ਕੰਮ ਕਰਦੇ ਹੋ ਤੁਸੀਂ ਆਪਣੇ ਬਾਰੇ। ਤੁਸੀਂ ਇੰਟਰਵਿਊ ਜਿਹੜੀ ਤੁਹਾਡੀ ਇੰਟਰਵਿਊ ਲੈ ਰਹੇ ਹਾਂ ਅਸੀਂ, ਇੰਟਰਵਿਊ ਕੋਈ ਇਸ ਲੋਕਾਂ ਨੂੰ, ਸਮਾਜ ਨੂੰ ਸੇਧ ਦੇਣ ਲਈ ਨਹੀਂ ਬਣਾ ਰਹੇ। ਅਸੀਂ ਇਹ ਦਿਖਾ ਰਹੇ ਹਾਂ ਵੀ ਇਹ ਜਨਾਨੀ ਹੈ ਜਿਹੜੀ, ਇਹ ਮਤਲਬ ਬਾਈ ਗਲਤ ਧੰਦੇ ਕਰਾਉਂਦੀ ਹੈ ਕੁੜੀਆਂ ਤੋਂ। ਆਪਾਂ ਇਹੋ ਜਿਹੇ ਲੋਕਾਂ ਤੋਂ ਬਚਣਾ ਹੈ।
ਦੇਖੋ ਜੀ, ਕੋਈ ਵੀ ਕਰਦਾ ਗਾ ਆਪਦੀ ਮਜਬੂਰੀ ਕਰਕੇ ਕਰਦਾ ਗਾ।
ਹੂੰ।
100 ਘਰ ਦੇ 100 ਮਜਬੂਰੀਆਂ 100 ਹੁੰਦੀਆਂ ਨੇ।
ਠੀਕ ਹੈ।
ਚਲੋ ਜੀ, ਕੰਮ ਕਰਦੀ ਹਾਂ। ਮੈਂ ਪਹਿਲਾਂ ਬਹੁਤ ਘਰਾਂ 'ਚ ਕੰਮ ਕੀਤਾ।
ਜੀ।
ਤਿੰਨ ਘਰਾਂ ਦੇ ਜਾ ਕੇ ਕੰਮ ਕਰਦੀ ਤੇ ਤਾਂ ਜਾ ਕੇ ਮੈਨੂੰ ਮਹੀਨੇ ਦਾ 1000 1500 ਰੁਪਇਆ ਮਿਲਦਾ ਸੀ।
ਅੱਛਾ, ਤਿੰਨ ਘਰਾਂ 'ਚ ਤੁਸੀਂ ਕੰਮ ਕਰਦੇ ਸੀ, ਤੁਹਾਨੂੰ ਮਹੀਨੇ ਦਾ 1500 ਬਣਦਾ ਸੀ।
ਹਾਂਜੀ, 1000 1500 ਮਸਾਂ ਬਣਦਾ ਸੀ, ਉਹ ਵੀ ਰੋ ਪਿੱਟ ਕੇ ਦਿੰਦੀਆਂ ਸੀ।
ਤੇ ਕੀ ਕੀ ਕੰਮ ਕਰਦੇ ਸੀ ਬਾਈ 1500 ਦੇ ਵਿੱਚ?
ਝਾੜੂ ਪੋਚਾ ਲਾਉਣਾ ਬਸ, ਭਾਂਡੇ ਵਗੈਰਾ ਧੋਣਾ, ਕਦੇ ਆਹ ਕਰ ਦੋ, ਉਹ ਕਰ ਦੋ। ਮਨ ਦਾ ਸਾਰਾ ਦਿਨ ਖੂਨ ਚੂਸ ਲੈਂਦੀਆਂ ਸੀ ਉਹ ਕੰਮ ਕਰਾ ਕਰਾ।
ਕਿੰਨੇ ਘੰਟੇ ਲੱਗਦੇ ਸੀ ਤਿੰਨਾਂ ਘਰਾਂ 'ਚ? ਕਿੰਨੇ ਘੰਟੇ ਲੱਗਦੇ ਸੀਗੇ ਪੂਰੇ?
ਤਿੰਨੇ ਘਰਾਂ ਦੇ ਤਾਂ ਜੀ ਮੈਂ ਤਾਂ ਸ਼ਾਮ ਤੱਕ ਘਰੇ ਵੜਦੀ ਸੀ।
ਸ਼ਾਮ ਨੂੰ ਘਰੇ ਵੜਦੇ ਸੀ।
ਸ਼ਾਮ ਨੂੰ ਘਰੇ ਵੜਦੀ ਸੀ।
ਤੇ ਮਹੀਨੇ ਦਾ 1500, 3000 ਰੁਪਏ ਵੱਧ ਤੋਂ ਵੱਧ।
ਹਾਂਜੀ ਹਾਂਜੀ, 1500 ਰੁਪਏ ਬਸ, ਉਹ ਵੀ ਮਸਾਂ ਹੀ ਬਣਦਾ ਸੀ ਕੁਛ, ਮੈਂ 100 200 ਖਰਚੇ ਪਾਣੀ ਵਾਸਤੇ ਫੜ ਲੈਂਦੀ ਸੀ।
ਖਰਚੇ ਪਾਣੀ ਬਾਈ ਕੀ ਸੀ ਘਰੇ ਆਪਣੇ?
ਖਰਚਾ ਪਾਣੀ ਜੀ ਘਰੇ ਜਵਾਕਾਂ ਦਾ ਦੁੱਧ ਪਾਣੀ, ਸਬਜ਼ੀ ਰੋਟੀ, ਤੁਹਾਨੂੰ ਪਤਾ ਗਾ।
ਤੇ ਘਰ ਵਾਲਾ ਮੇਰਾ ਹੈ ਨਹੀਂਗਾ।
ਘਰ ਵਾਲਾ ਹੈ ਨਹੀਂ?
ਨਹੀਂ, ਹੈ ਨਹੀਂ।
ਕੀ ਹੋ ਗਿਆ ਸੀ ਘਰ ਵਾਲੇ ਨੂੰ ਬਾਈ?
ਉਹ ਤਾਂ ਜੀ ਨਸ਼ਾ ਪੱਤਾ ਕਰਦੇ ਸੀ, ਉਹਨਾਂ ਦੀ ਡੈਥ ਹੋ ਗਈ।
ਠੀਕ ਹੈ, ਉਹ ਮਰ ਚੁੱਕੇ ਹੈ।
ਹਾਂਜੀ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ ਆਪਣੇ?
ਮੈਂ ਹਾਂ ਜੀ ਤੇ ਮੇਰੇ ਦੋ ਬੱਚੇ ਆ ਜੀ।
ਕੌਣ, ਮੁੰਡੇ ਜਾਂ ਕੁੜੀਆਂ?
ਦੋਏ ਕੁੜੀਆਂ ਨੇ ਜੀ।
ਦੋਨੇ ਕੁੜੀਆਂ। ਕੁੜੀਆਂ ਦੀ ਉਮਰ ਕਿੰਨੀ ਕਿੰਨੀ ਹੈ?
ਕੁੜੀ ਹੈਗੀ ਆ ਜੀ, ਇੱਕ ਤਾਂ 10-12 ਸਾਲ ਦੀ ਆ ਤੇ ਇੱਕ ਛੋਟੀ ਆ।
ਇੱਕ ਛੋਟੀ ਹੈ।
ਹਾਂਜੀ।
ਮਤਲਬ ਉਹਨਾਂ ਦੀ ਕਮਾਈ ਦਾ ਸਾਧਨ ਤੁਹਾਡੇ ਕੋਲ ਹੀ ਹੈ?
ਹਾਂਜੀ, ਫਿਰ ਮੈਂ ਹੀ ਕਰਨੀ, ਉਹਨਾਂ ਦੇ ਕਮਾਈ ਦਾ ਕੋਈ ਸਾਧਨ ਹੈ ਨਹੀਂ, ਕਿਉਂਕਿ ਅੱਗਾ ਪਿੱਛਾ ਨਹੀਂ, ਨਾ ਕੋਈ ਮੇਰੇ ਪੇਕੇ, ਨਾ ਕੋਈ ਸਹੁਰੇ, ਕੁਛ ਨਹੀਂ ਹੈਗੀ। ਮੰਨ ਲਾ ਵੀ ਮੈਂ ਇਕੱਲੀ ਰਹਿ ਰਹੀ ਹਾਂ।
ਤੇ ਬਾਈ ਤੁਹਾਡਾ ਪਰਿਵਾਰ ਸੀ, ਤੁਹਾਡਾ ਪਰਿਵਾਰ ਤੁਹਾਡੀ ਸਪੋਰਟ ਨਹੀਂ ਕਰਦਾ ਸੀਗਾ? ਤੁਹਾਡੇ ਜਿਵੇਂ ਦਿਓਰ ਜੇਠ ਹੋ ਗਏ, ਸੱਸ ਸਹੁਰਾ?
ਨਹੀਂ ਜੀ, ਸਾਡੀ ਸਪੋਰਟ ਕੋਈ ਹੈ ਨਹੀਂ ਜੀ। ਨਹੀਂ ਜੀ, ਜੇ ਕੋਈ ਹੁੰਦਾ ਤਾਂ ਇਹ ਫਿਰ ਕੀ ਲੋੜ ਸੀ ਕੰਮ ਕਰਨ ਦੀ, ਅਸੀਂ ਉਹਨਾਂ ਦੇ ਸਿਰ ਤੇ ਘਰੇ ਬਹਿ ਕੇ ਖਾਂਦੇ।
ਠੀਕ ਹੈ ਬਾਈ, ਮਤਲਬ ਤੁਸੀਂ ਇਹ ਕਹਿ ਸਕਦੇ ਵੀ ਮਜਬੂਰੀ ਸੀ, ਤੁਹਾਡਾ ਘਰ ਵਾਲਾ ਚਿੱਟੇ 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 ਨਾਲ ਮਰਿਆ ਸੀਗਾ ਜੀ?
ਹਾਂਜੀ। ਹਾਂਜੀ, ਮਜਬੂਰੀ ਸੀ। ਹਾਂਜੀ ਹਾਂਜੀ, ਬਸ ਉਹਨੇ ਟੀਕਾ ਟੂਕਾ ਗਲਤ ਲਾ ਲਿਆ ਤਾਂ ਕਿ ਉਹਦੀ ਮੌਤ ਹੋ ਗਈ।
ਠੀਕ ਹੈ ਜੀ। ਤੇ ਆਪਣਾ ਜਿਹੜਾ ਤੁਹਾਡੇ ਕਹਿ ਸਕਦੇ ਹਾਂ ਬੱਚੇ ਆ, ਕੁੜੀਆਂ ਹੈ, ਕੁੜੀਆਂ ਜਵਾਨ ਹੋ ਰਹੀਆਂ ਹੈ, ਤੇ ਉਹਦੇ ਲਈ ਬਾਈ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ। ਹਾਂਜੀ।
ਕਿਉਂਕਿ ਤੁਸੀਂ ਮਜਬੂਰੀ 'ਚ ਕਿਉਂ ਕਦਮ ਚੱਕਿਆ? ਕਿਉਂਕਿ ਤੁਹਾਨੂੰ ਕੋਈ ਡਰ ਸੀ ਵੀ ਮੇਰੀਆਂ ਕੁੜੀਆਂ ਕੰਮ ਜਵਾਨ ਹੋ ਰਹੀਆਂ, ਉਹਨਾਂ ਦੇ ਕੋਈ ਇਹੋ ਜਿਹਾ ਉਹਨਾਂ ਨੂੰ ਵਿਚਾਰਿਆਂ ਨੂੰ ਮਜਬੂਰੀ 'ਚ ਕੰਮ ਕਰਨਾ, ਗਲਤ ਕੰਮ ਨਾ ਕਰਨਾ ਪੈ ਜੇ।
ਡਰ ਤਾਂ ਫਿਰ ਦੇਖੋ ਜੀ, ਮੰਨਦੇ ਆ ਕੰਮ ਤਾਂ ਆਪਾਂ ਜਿਹੜਾ ਵੀ ਕਰ ਲਓ, ਕੋਈ ਚੰਗਾ ਹੋਊਗਾ ਤਾਂ ਵੀ ਲੋਕੀ ਗਲਤ ਕਹਿੰਦੇ ਨੇ, ਗਲਤ ਨੂੰ ਤਾਂ ਗਲਤ ਕਹਿਣਾ ਹੀ ਆ। ਠੀਕ ਆ ਵੀ ਹੁਣ ਮਜਬੂਰੀ ਦੇ ਵਿੱਚ ਤਾਂ ਜੀ ਕੁਛ ਵੀ ਕਰਨਾ ਪਊਗਾ, ਕੋਈ ਗੱਲ ਨਹੀਂ। ਅੱਜ ਬੱਚੀਆਂ ਨਿਆਣੀਆਂ ਨੇ, ਕਦੇ ਸਿਆਣੀਆਂ ਹੋਣਗੀਆਂ ਵੀ, ਪਰ ਮੈਂ ਐਡੀ ਪਾਗਲ ਤਾਂ ਹੈ ਨਹੀਂ ਵੀ ਮੈਂ ਆਪਦੇ ਬੱਚਿਆਂ ਤੋਂ ਵੀ ਇਹ ਕੰਮ ਕਰਾਉਂਗੀ। ਨਹੀਂ ਜੀ।
ਮਤਲਬ ਤੁਸੀਂ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਇਹ ਤੁਸੀਂ ਕੰਮ ਕਦਮ ਚੱਕਿਆ।
ਬੱਚਿਆਂ ਨੂੰ ਬਚਾਉਣ ਵਾਸਤੇ ਆਪਣੀਆਂ ਨੂੰ ਇਹ ਕੰਮ ਕਰਦੀ ਆ, ਕਿਉਂਕਿ ਅੱਜ ਕੱਲ੍ਹ ਦੁਨੀਆ ਤੇ ਦੇਖ ਰਹੇ ਆ ਕੀ ਕੁਛ ਚੱਲ ਰਿਹਾ ਤੇ ਕੀ ਕੁਛ ਹੋ ਰਿਹਾ, ਧੋਖੇਬਾਜ਼ੀਆਂ ਵੱਧ ਚੱਲ ਰਹੀਆਂ ਨੇ। ਇਹਦੇ ਨਾਲ ਬੈਟਰ ਇਹੀ ਹੈਗਾ ਵੀ ਬੰਦਾ ਆਪਦਾ ਕੰਮ ਕਰੋ ਤੇ ਆਪਦਾ ਕੰਮ ਕਰਕੇ ਘਰੇ ਆਓ। ਜ਼ਿਆਦਾ ਕੋਈ ਐ ਨਹੀਂ ਵੀ ਆਪਾਂ ਕੋਈ ਕਿਸੇ ਨੂੰ ਜ਼ਿਆਦਾ ਉਹ ਕਰ ਦਿਆਂਗੇ, ਬਾਕੀ ਤੁਹਾਨੂੰ ਪਤਾ ਹੀ ਹੈਗਾ।
ਸੋ ਮਤਲਬ ਬਈ ਤੁਸੀਂ ਕਹਿੰਦੇ ਵੀ ਤੁਹਾਡੇ ਦੋ ਕੁੜੀਆਂ ਹੈ ਨਾ, ਕਿ ਲੋਕ ਅੱਜ ਦੇ ਟਾਈਮ ਦੇ ਵਿੱਚ ਲੋਕਾਂ ਦੀ ਸੋਚ ਮਾੜੀ ਹੈ, ਲੋਕ ਕੁੜੀਆਂ ਨੂੰ, ਬੇਗਾਨੀਆਂ ਕੁੜੀਆਂ ਨੂੰ ਆਪਦੇ ਭੈਣਾਂ ਨਹੀਂ ਸਮਝਦੇ, ਧੀਆਂ ਨਹੀਂ ਸਮਝਦੇ।
ਹਾਂਜੀ।
ਲੋਕਾਂ ਦੀ ਮਤਲਬ ਮਾਨਸਿਕਤਾ, ਲੋਕਾਂ ਦੀ ਸੋਚ ਬਹੁਤ ਗਿਰ ਚੁੱਕੀ ਹੈ।
ਬਹੁਤ ਲੋਕਾਂ ਦੀ ਸੋਚ ਤਾਂ ਜੀ ਦੇਖੋ ਬਹੁਤ ਕੁਛ ਕਹਿੰਦੀ ਹੈਗੀ, ਆਪਦੇ ਨਾਲ ਦੇ ਜੰਮੇ ਨਹੀਂ ਅੱਜ ਕੱਲ੍ਹ ਤਾਂ ਕੋਈ ਕਿਸੇ ਦਾ ਹੈਗਾ ਨਾ, ਤੇ ਤੇਰੇ ਮੇਰੇ ਵਰਗੇ ਤਾਂ ਹੋਈ ਕੌਣ।
ਤੁਹਾਡੇ ਬਾਈ ਮਰਨ ਤੋਂ ਬਾਅਦ ਤੁਹਾਡੇ ਪੇਕਿਆਂ ਨੇ, ਤੁਹਾਡੇ ਹੋਰ ਰਿਸ਼ਤੇਦਾਰਾਂ ਨੇ, ਚਾਚੇ ਤਾਇਆਂ ਨੇ, ਤੁਹਾਡੇ ਮਾਮੇ ਭੂਆ ਫੁੱਫੜ ਨੇ ਤੁਹਾਡੀ ਮਦਦ ਕੀਤੀ ਹੋਵੇ?
ਨਹੀਂ ਨਹੀਂ ਜੀ, ਕਿਸੇ ਨੇ ਕੋਈ ਸਾਥ ਨਹੀਂ ਦਿੱਤਾ, ਤਾਂ ਕਰਕੇ ਜੀ ਮੈਨੂੰ ਆਹ ਵਾਲਾ ਕਦਮ ਚੱਕਣਾ ਪੈ ਗਿਆ, ਕਿਉਂਕਿ ਮੈਂ ਕੰਮ ਕਰ ਕਰ ਬਹੁਤ ਦੇਖ ਲਿਆ।
ਠੀਕ ਹੈ ਜੀ।
ਸੋਚਿਆ ਵੀ ਐਂ ਤਾਂ ਮੇਰਾ ਤੇ ਮੇਰੇ ਬੱਚਿਆਂ ਦਾ ਗੁਜ਼ਾਰਾ ਨਹੀਂ ਹੋਣਾ, ਤੇ ਘਰ ਦਾ ਕਿਰਾਇਆ ਭਰਨਾ, ਕਦੇ ਸਿਲੰਡਰ ਮੁੱਕ ਗਿਆ, ਕਦੇ ਆਟਾ ਮੁੱਕ ਗਿਆ, ਤੇ ਕਦੇ ਕਿਰਾਇਆ ਦੇਖੋ ਜੀ 2000 2500 ਰੁਪਏ ਦਾ ਸਾਡਾ ਕਿਰਾਇਆ ਦਾ ਵਿੱਚ ਬਿਜਲੀ ਦਾ ਲਾ ਕੇ, ਕਿਉਂਕਿ ਮੁਸ਼ਕਲਾਂ ਬਹੁਤ ਇਕੱਲਿਆਂ ਨੂੰ ਚੱਕਣੀਆਂ ਔਖੀਆਂ ਨੇ ਜੀ ਤੁਸੀਂ।
ਕਿੰਨਾ ਚਿਰ ਹੋ ਗਿਆ ਵੀਰੇ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਉਹ ਤਾਂ ਜੀ ਹੋ ਗਏ, ਮੈਨੂੰ ਹੋ ਗਏ ਜੀ 5-6 ਸਾਲ ਹੋ ਗਏ।
5-6 ਸਾਲ।
ਹਾਂਜੀ।
ਕਿੰਨੀ ਕਮਾਈ ਹੈ ਮਹੀਨੇ ਦੀ ਬਾਈ?
ਮਹੀਨੇ 'ਚ ਕਮਾਈ ਤਾਂ ਜੀ ਵਾਧੂ ਬਣ ਜਾਂਦੀ ਆ। ਹੁਣ ਮੈਂ ਜੀ ਕੁੜੀ ਬੁਲਾਉਂਦੀ ਆ ਬਾਹਰੋਂ, ਕੁੜੀਆਂ ਬਹੁਤ ਸੋਹਣੀਆਂ ਤੋਂ ਸੋਹਣੀਆਂ ਪਈਆਂ ਨੇ। ਆਪ ਮੈਨੂੰ ਖੁਦ ਫੋਨ ਕਰਦੀਆਂ ਨੇ, ਮੈਮ ਸਾਨੂੰ ਕੋਈ ਕੰਮ ਦੇ ਦਿਓ, ਆਏ ਆ ਬਾਗਾ।
ਕਿੰਨੇ ਪੈਸੇ ਲੈਂਦੇ ਹੋ ਜੀ ਇੱਕ ਇੱਕ ਕੁੜੀ ਦਾ?
ਮੈਂ ਇਹਨਾਂ ਅੱਗੋਂ ਜੀ 5000 ਲੈਂਦੀ ਆ।
ਉਹਨਾਂ ਨੂੰ ਦਿੰਦੇ ਕਿੰਨੇ ਹੋ?
ਉਹਨਾਂ ਨੂੰ ਬਸ ਜੀ 2000, ਕਦੇ 1500, ਕਦੇ 1000 ਬਸ ਕੁੜੀਆਂ ਦੇਖ ਕੇ।
ਮਤਲਬ 3000 ਰੁਪਏ ਤੁਹਾਨੂੰ ਬਚਦਾ ਹੈ।
ਹਾਂਜੀ, ਬਸ ਮੈਨੂੰ ਬਚੀ ਜਾਂਦਾ।
ਰੋਜ਼ ਦੇ ਤੁਸੀਂ ਕਿੰਨੇ ਕਿੰਨੇ ਜਣੇ ਭੇਜਦੇ ਹੋ ਅੰਦਾਜ਼ਾ, ਜਾਂ ਤੁਹਾਡਾ ਕੰਮ ਕਿੰਨਾ ਕੁ ਹੈ? ਕਿੰਨੇ ਕੁ-
ਕੰਮ ਤਾਂ ਜੀ ਬਹੁਤ, ਇਸ ਕੰਮ 'ਚ ਦੁਨੀਆ ਹੁਣ ਤੁਹਾਨੂੰ ਪਤਾ ਹੀ ਹੈ ਜੀ, ਅੱਜ ਕੱਲ੍ਹ ਜ਼ਿਆਦਾ ਪੁੱਠੇ ਕੰਮਾਂ 'ਚ ਹੀ ਜ਼ਿਆਦਾ ਜੀ।
ਕਿੰਨੀਆਂ ਕੁੜੀਆਂ ਨੂੰ ਭੇਜਦੇ ਹੋ ਬਾਈ ਰੋਜ਼?
ਕੁੜੀਆਂ ਤਾਂ ਜੀ ਵਾਧੂ 10 12 ਤਾਂ ਆਰਾਮ ਨਾਲ ਆ ਜਾਂਦੀਆਂ ਨੇ ਜੀ ਜ਼ਿਆਦਾ।
ਮਤਲਬ 10 30,000 ਰੁਪਏ ਤੁਹਾਡੀ ਰੋਜ਼ ਦੀ ਕਮਾਈ ਹੈਗੀ ਹੈ।
ਹਾਂਜੀ ਹਾਂਜੀ, ਹੈਗੀ ਹੈ, ਕਦੇ ਵੱਧ ਵੀ ਹੋ ਜਾਂਦਾ, ਕਦੇ ਕੋਈ ਤਕੜਾ ਬੰਦਾ ਹੁੰਦਾ ਤਾਂ ਵੱਧ ਰੁਪਈਏ ਵੀ।
ਠੀਕ ਹੈ ਜੀ। ਜਿਵੇਂ ਤੁਸੀਂ ਮਹੀਨੇ ਦਾ 30,000 ਰੁਪਏ ਲਾ ਕੇ ਚੱਲੋ ਤਾਂ 12 ਤੀਹ 36, ਮਤਲਬ ਚੰਗੀ ਤੁਹਾਡੀ ਕਮਾਈ ਕਹਿ ਸਕਦੇ ਹਾਂ ਆਪਾਂ, ਹਨਾ?
ਹਾਂਜੀ।
ਆ 3,60,000 ਰੁਪਏ ਤੁਸੀਂ ਮਤਲਬ ਸਾਲ ਦਾ ਇਦੋਂ ਵੱਧ ਹੀ।
ਹਾਂਜੀ, ਪਹਿਲਾਂ ਮੇਰੇ ਕੋਲ ਕੁਛ ਵੀ ਨਹੀਂ ਸੀ, ਹੁਣ ਰੱਬ ਦੇ ਹੁਕਮ ਨਾਲ ਸਾਰਾ ਕੁਛ ਬਣ ਗਿਆ।
ਠੀਕ ਹੈ ਜੀ।
ਜਦੋਂ ਦਾ ਇਹ ਕੰਮ ਕੀਤਾ, ਘਰ ਬਾਰ, ਅੱਜ ਸਾਡੇ ਘਰੇ ਉਹ ਚੀਜ਼ ਕਿਹੜੀ ਨਹੀਂ ਜਿਹੜੀ ਕਿ ਕਿਸੇ ਗੱਲ ਦੀ ਘਾਟ ਨਹੀਂ।
ਮਤਲਬ ਤੁਸੀਂ ਇੱਕ ਦਿਨ ਦੀ ਕਹਿ ਰਹੇ ਹੋ ਕਿ ਮਹੀਨੇ ਦੀ ਕਹਿ ਰਹੇ ਹੋ? ਇਹ 30,000 ਰੁਪਇਆ ਇੱਕ ਦਿਨ ਦੀ ਕਹਿ ਰਹੇ ਹੋ?
ਇਹ ਇੱਕ ਦਿਨ ਦੀ ਵੀ ਬਣ ਜਾਂਦੀ ਹੈ ਜੀ।
ਠੀਕ ਹੈ।
ਹਾਂਜੀ।
ਮਤਲਬ ਤੁਸੀਂ ਇਹ ਮਹੀਨੇ ਦਾ ਕਹਿ ਸਕਦੇ ਹੋ 90,000 ਰੁਪਇਆ ਕਮਾਉਂਦੇ ਹੋ, 90 ਲੱਖ ਰੁਪਇਆ।
ਹਾਂਜੀ ਹਾਂਜੀ ਹਾਂਜੀ, ਬਣ ਜਾਂਦਾ ਆਰਾਮ ਨਾਲ।
ਇਹ ਬਾਈ ਔਰਤ ਕਹਿੰਦੀ ਵੀ ਮੈਂ ਮਹੀਨੇ ਦਾ 90,000 ਤੋਂ ਲੈ ਕੇ 1 ਲੱਖ ਰੁਪਇਆ ਕਮਾਉਂਦੀ ਹੈ। ਤੇ ਸੋ ਤੁਸੀਂ ਤਾਂ ਨਹੀਂ ਇਹ ਕੰਮ ਤੁਸੀਂ ਆਪ ਖੁਦ?
ਨਹੀਂ ਨਹੀਂ ਜੀ, ਮੈਂ ਇੱਦਾਂ ਦਾ ਕੋਈ ਕੰਮ ਨਹੀਂ ਕਰਦੀ।
ਠੀਕ ਹੈ। ਫਿਰ ਤੁਸੀਂ ਬਾਈ ਫਿਰ ਲੋਕਾਂ ਤੋਂ ਕਿਉਂ ਕੰਮ ਕਰਾਉਂਦੇ ਹੋ ਇਹੋ ਜਿਹੇ ਪੈਸੇ ਪਿੱਛੇ?
ਲੋਕਾਂ ਨੂੰ ਦੇਖੋ ਜੀ, ਨਾਲੇ ਤਾਂ ਜੀ ਮੇਰਾ ਸਰਕਲ ਚੱਲੀ ਜਾਂਦਾ ਗਾ ਤੇ ਨਾਲੇ ਅਗਲੇ ਦਾ ਜੀ।
ਜੀ।
ਘਰਾਂ ਦੀਆਂ ਸੌ ਮਜਬੂਰੀਆਂ ਹੁੰਦੀਆਂ ਨੇ। ਹੁਣ ਦੇਖ ਲਓ ਜੀ, ਆਪਾਂ ਘਰੋਂ ਬਾਹਰ ਨਿਕਲ ਕੇ ਦੇਖਦੇ ਹਾਂ, ਲੋਕ ਦੁਨੀਆ ਹੁਣ ਪਿਆਰ ਵਿਆਰ ਦੇ ਚੱਕਰਾਂ 'ਚ ਘੱਟ ਨੇ, ਕਿਉਂਕਿ ਹੁਣ ਪਿਆਰ ਤਾਂ ਹੋ ਗਿਆ ਜੀ ਵਪਾਰ।
ਹੂੰ।
ਇਹਦੇ ਨਾਲ ਛੱਡ ਉਹਦੇ ਨਾਲ ਲਾ ਲਾ, ਉਹਨੂੰ ਛੱਡ ਉਹਦੇ ਨਾਲ ਲਾ ਲਾ, ਇਹ ਗੱਲ ਰਹਿ ਗਈ। ਹੁਣ ਜ਼ਿਆਦਾ ਤੌਰ ਤੇ ਕੁੜੀਆਂ ਮੁੰਡਿਆਂ ਦਾ ਕੰਮ।
ਬਾਈ ਇਹ ਚੀਜ਼ਾਂ ਗਲਤ ਹੈ ਨਾ, ਪੰਜਾਬ ਨੂੰ ਖਤਮ ਕਰ ਰਹੇ ਆ, ਪੰਜਾਬ ਦੇ ਹਾਲਾਤ ਮਾੜੇ ਹੋ ਰਹੇ ਆ।
ਹਾਂਜੀ, ਮੰਨਦੇ ਆ ਜੀ, ਮੈਂ ਖੁਦ ਮੰਨਦੀ ਆ ਕਿ ਗਲਤ ਆ, ਪਰ ਕੀ ਕਰੀਏ ਜੀ, ਮਜਬੂਰੀ ਸਭ ਦੀ ਹੁੰਦੀ ਹੈ।
ਹੂੰ। ਕੀ ਸਰਕਾਰ ਤੋਂ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ? ਜਿਹੜੇ ਲੋਕ ਗਰੀਬ ਹੈ, ਗਰੀਬ ਗਰੀਬ ਹੋ ਰਹੇ ਆ, ਅਮੀਰ ਅਮੀਰ ਹੋ ਰਹੇ ਆ ਬਾਈ।
ਮੰਗ ਜੀ ਹੁਣ ਮੈਂ ਕੀ ਕਹਿ ਸਕਦੀ ਹਾਂ ਜੀ, ਮੇਰੀ ਤਾਂ ਨਾਲੇ ਸੁਣਨੀ ਵੀ ਨਹੀਂ ਕਿਸੇ ਨੇ।
ਨਹੀਂ, ਆਪਾਂ ਬਾਈ ਕਹਿ ਸਕਦੇ ਹਾਂ, ਆਪਾਂ ਹੀ ਲੋਕ ਸਰਕਾਰਾਂ ਨੂੰ ਵੋਟਾਂ ਪਾ ਕੇ ਜਿਤਾਉਂਦੇ ਆ, ਆਪਣੇ ਕਰਕੇ ਸਰਕਾਰਾਂ।
ਹਾਂਜੀ ਹਾਂਜੀ, ਸਰਕਾਰਾਂ ਤਾਂ ਚੱਲ ਮੰਨਦੇ ਆਪਾਂ ਵੋਟ ਪਾਉਂਦੇ ਹਾਂ ਤਾਂ ਜਾ ਕੇ ਸਰਕਾਰਾਂ ਬਣੀਆਂ ਨੇ। ਕੋਈ ਆਪਦੇ ਪੈਰੋਂ ਕੋਈ ਆਪ ਤਾਂ ਖੜਾ ਹੁੰਦਾ ਨਹੀਂ, ਜੇ ਕਿ ਆਪਣੇ ਗਰੀਬ ਸਾਥ ਦਿੰਦੇ ਆ ਤਾਂ ਜਾ ਕੇ ਉਹ ਇੱਥੇ ਤੱਕ ਕੁਰਸੀ ਤੱਕ ਪਹੁੰਚ ਜਾਂਦੇ ਆ।
ਹੂੰ। ਠੀਕ ਹੈ।
ਪਹਿਲਾਂ ਪਹਿਲਾਂ ਕਹਿੰਦੇ ਨੇ, ਮੁੜ ਕੇ ਕੋਈ ਮੰਗ ਨਹੀਂ ਦਿੰਦੇ।
ਤੇ ਬਾਈ ਫਿਰ ਜਿਹੜੀਆਂ ਕੁੜੀਆਂ, ਉਹਨਾਂ ਦੀ ਕੀ ਮਜਬੂਰੀ ਆ, ਉਹ ਕਿਉਂ ਆਉਂਦੀਆਂ ਤੁਹਾਡੇ ਕੋਲੇ?
ਕੁੜੀਆਂ ਦੀ ਦੇਖ ਲਓ ਜੀ, ਹੁਣ ਮੇਰੇ ਤੇ ਲਾ ਲਓ, ਮੇਰੇ ਹਸਬੈਂਡ ਹੈ ਨਹੀਂ, ਕਿਸੇ ਦੇ ਮਾਂ-ਬਾਪ ਹੈ ਨਹੀਂ, ਕਿਸੇ ਦੇ ਭਰਾ ਹੈ ਨਹੀਂ ਕਮਾਈ ਕਰਨ ਵਾਲਾ, ਕਿਸੇ ਦੇ ਕੁਛ ਵੀ ਹੈ ਨਹੀਂ, ਕਿਉਂਕਿ ਕੁੜੀਆਂ ਨੂੰ ਆਪਦਾ ਘਰ ਦਾ ਕੰਮ ਚਲਾਉਣ ਵਾਸਤੇ ਕੁਛ ਤਾਂ ਕਰਨਾ ਪੈਣਾ ਹੀ ਹੈ ਜੀ।
ਕਹਿੰਦੇ ਇਹ ਵੀ ਸੁਣਨ ਚ ਆਇਆ ਵੀ ਜ਼ਿਆਦਾਤਰ ਕੁੜੀਆਂ ਜਿਹੜਾ ਚਿੱਟੇ ਦਾ ਸੇਵਨ ਜਾਂ ਨਸ਼ੇ ਦਾ ਸੇਵਨ ਕਰਦੀਆਂ, ਉਹੀ ਤੁਹਾਡੇ ਕੋਲੇ ਜ਼ਿਆਦਾਤਰ ਆਉਂਦੀਆਂ, ਉਹੀ ਆਪਣੇ ਆਪ ਨੂੰ।
ਹਾਂਜੀ, ਬਸ ਸਾਰੇ ਪ੍ਰਕਾਰ ਦੀਆਂ ਬਸ ਆਈ ਜਾਂਦੀਆਂ ਨੇ, ਆ ਗਈ ਬਾਗੀ, ਬਸ ਦੁਨੀਆ ਦਾ ਕੀ ਹੈ ਜੀ, ਦੁਨੀਆਦਾਰੀ ਆ, ਤੁਹਾਨੂੰ ਪਤਾ ਹੀ ਹੈ।
ਪ੍ਰਾਪਰਟੀ 'ਚ ਬਾਈ ਕਿੰਨੀ ਕੁ ਜ਼ਮੀਨ ਬਣਾ ਲਈ ਹੁਣ ਤੱਕ ਤੋਂ ਪਹਿਲਾਂ?
ਪ੍ਰਾਪਰਟੀ 'ਚ ਜ਼ਮੀਨ ਤਾਂ ਹੈਗੀ ਆ ਜੀ 10 ਕੁ ਕਿੱਲੇ।
10 ਕਿੱਲੇ।
ਹਾਂਜੀ।
ਫਲੈਟ ਫਲੂਟ ਬਣਾਏ ਆ ਕੋਈ?
ਹਾਂਜੀ, ਤਿੰਨ ਬਣਾ ਲਏ।
ਤੇ ਰੈਂਟ ਰੁੰਟ ਕਿੰਨੇ ਚ ਦਿੱਤਾ ਹੋਇਆ ਫਲੈਟ? ਜਿਵੇਂ ਆਪਾਂ ਕਿ ਕਿੱਥੇ ਕਿੱਥੇ ਲਿਆ ਹੋਇਆ ਹੈ?
ਇਹ ਤਾਂ ਜੀ ਬਾਹਰ ਚੰਡੀਗੜ੍ਹ ਤੱਕ।
ਚੰਡੀਗੜ੍ਹ ਤਿੰਨ ਫਲੈਟ ਲੈ ਲਈ।
ਹਾਂਜੀ।
ਕਿੰਨਾ ਕੁ ਰੈਂਟ ਹੈਗਾ ਫਲੈਟ ਦਾ?
ਰੈਂਟ ਤਾਂ ਜੀ ਬਥੇਰਾ ਜੀ, 15-15 ਹਜ਼ਾਰ ਰੁਪਈਆ।
15,000, 45,000 ਰੋਜ਼ ਤੁਹਾਡਾ ਤਾਂ ਉਹ ਕਿਤੇ ਗਿਆ ਹੀ ਨਹੀਂ।
ਹਾਂਜੀ।
ਜ਼ਮੀਨ ਵੀ ਤੁਸੀਂ 10 ਕਿੱਲੇ ਬਣਾ ਲਈ।
ਹਾਂਜੀ।
ਹੋਰ ਤੁਹਾਡੀ ਗੱਡੀਆਂ ਗੁੱਡੀਆਂ, ਕੋਈ ਸਹੂਲਤ, ਘਰ-ਬਾਰ?
ਹਾਂਜੀ ਹਾਂਜੀ, ਸਾਰਾ ਕੁਝ ਆ ਹੁਣ ਤਾਂ ਜੀ ਰੱਬ ਦੇ ਹੁਕਮ ਨਾਲ ਸਾਰਾ ਕੁਝ ਬਣ।
ਰਹਿੰਦੇ ਕਿੱਥੇ ਹੋ ਬਾਈ? ਪੱਕਾ ਟਿਕਾਣਾ ਕਿਹੜਾ ਆਪਣਾ?
ਪੱਕਾ ਟਿਕਾਣਾ ਇਹੀ ਹੈ ਜੀ ਮੇਰਾ, ਜਿੱਥੇ ਮੈਂ ਖੜੀ ਹਾਂ।
ਠੀਕ ਹੈ। ਨਹੀਂ, ਇਹ ਤਾਂ ਆਪਾਂ ਚਲੋ ਜਗ੍ਹਾ ਨਹੀਂ ਦਿਖਾ ਸਕਦੇ ਕਿਸੇ ਨੂੰ, ਰਿਵੀਲ ਨਹੀਂ।
ਜਗ੍ਹਾ ਤਾਂ ਨਹੀਂ ਦਿਖਾ ਸਕਦੇ।
ਜਿਹੜੇ ਹੁਣ ਤੁਸੀਂ ਤਿੰਨ ਫਲੈਟ ਲਏ ਆ, ਉਹ ਫਲੈਟ ਤੁਸੀਂ ਆਪ ਹੀ ਰਹਿੰਦੇ ਹੋ ਕਿ ਮਤਲਬ ਰੈਂਟ ਤੇ ਹੀ ਹੈ?
ਉਹ ਰੈਂਟ ਤੇ ਹੈ, ਮੈਂ ਮਤਲਬ ਮੈਂ ਆਪਣੇ ਘਰੇ ਰਹਿੰਦੀ ਹਾਂ, ਮੈਂ ਉੱਥੇ ਨਹੀਂ ਰਹਿੰਦੀ।
ਅੱਛਾ, ਆਪਦਾ ਆਪਣਾ ਘਰ ਮਤਲਬ।
ਬਾਕੀ ਜੋ ਵੀ ਸਿਸਟਮ ਹੁੰਦਾ ਮੈਂ ਸਾਰਾ ਫੋਨ ਤੇ ਕਰਦੀ ਹਾਂ।
ਫੋਨ ਤੇ ਕਰਦੇ ਹੋ।
ਹਾਂਜੀ।
ਤੇ ਮਤਲਬ ਫੋਨ ਤੇ ਬਾਈ ਕਿਵੇਂ ਤੁਸੀਂ ਅੱਗੇ ਫੋਟੋਆਂ ਭੇਜਦੇ ਹੋ ਕਿ ਗਰੁੱਪ ਬਣੇ ਹੋਏ ਆ?
ਗਰੁੱਪ ਬਣੇ ਹੋਏ ਜੀ, ਗਰੁੱਪ 'ਚ ਇੱਕ ਫੋਟੋ ਪਾ ਦਈਦੀ ਆ, ਜਿੱਦਾਂ ਦਾ ਫੋਨ ਆਉਂਦਾ ਉੱਦਾਂ ਦੀ, ਜਿੱਦਾਂ ਅਗਲੀ ਕਹਿੰਦਾ ਗਾ ਉੱਦਾਂ ਦੀ ਕੁੜੀ ਤਾਂ ਉੱਦਾਂ ਦਾ ਰੇਟ ਹੋ ਜਾਂਦਾ ਫਿਰ।
ਫਿਰ ਇੱਕ ਮੋਹਾਲੀ ਚੰਡੀਗੜ੍ਹ ਦੇ ਵਿੱਚ ਕਲੱਬਾਂ ਦੇ ਵੀ ਚੱਲੇ ਹੋਏ ਆ ਬਾਈ, ਵੀ ਕਲੱਬ ਵੀ ਬਣੇ ਹੋਏ ਆ, ਉਹਦੇ ਕੁੜੀਆਂ ਕਲੱਬਾਂ 'ਚ ਵੀ ਜਾਂਦੀਆਂ, ਉਹਦਾ ਚਾਰਜ ਅਲੱਗ ਲੱਗਦਾ ਕਿਸੇ ਨੇ ਕੋਈ ਨੱਚਣਾ ਗਾਉਣਾ ਕੁਝ ਵੀ ਹੈ?
ਹਾਂਜੀ। ਹਾਂਜੀ।
ਉਹਦਾ ਕੀ ਚਾਰਜ ਆ ਬਾਈ?
ਉਹਦਾ ਕੀ ਚਾਚਾ ਜੀ, ਉਹਦਾ ਹੈਗਾ ਜੀ 5-10 ਹਜ਼ਾਰ ਰੁਪਏ ਬਸ ਜਿਹੜਾ ਚੱਲਦੀ ਆ।
ਠੀਕ ਹੈ।
ਹਾਂਜੀ, ਹੁਣ ਤਾਂ ਵੈਸੇ ਵੱਧ ਗਿਆ ਅੱਗੇ ਨਾਲੋਂ।
ਕਿੰਨੀਆਂ ਕੁੜੀਆਂ ਦੀ ਕਿੰਨੀ ਏਜ ਤੋਂ ਲੈ ਕੇ ਕਿੰਨੀ ਏਜ ਤੱਕ ਕੁੜੀਆਂ ਤੁਸੀਂ ਕੰਮ ਕਰਦੇ ਹੋ ਜਿਹੜੀਆਂ?
ਕੁੜੀਆਂ ਮੰਨ ਲਓ ਜੀ ਹੋ ਗਈਆਂ 18-19 ਸਾਲ ਦੀਆਂ, 20-22 ਸਾਲ ਤੱਕ, ਏਦਾਂ ਦੀਆਂ ਜ਼ਿਆਦਾ ਚੱਲਦੀਆਂ।
ਇਹ ਤੋਂ ਜ਼ਿਆਦਾ ਵੱਡੀ ਏਜ ਦੀਆਂ?
ਇਹ ਤੋਂ ਜ਼ਿਆਦਾ ਵੱਡੀ ਏਜ ਹੁੰਦੀ ਹੈ ਤਾਂ ਉੱਦਾਂ ਦੀ ਜੀ ਫਿਰ ਪੈਸੇ ਘੱਟ ਮਿਲਦੇ ਆ।
ਉਹਨਾਂ ਦਾ ਕੀ ਹਿਸਾਬ ਕਿਤਾਬ ਹੈ ਜਿਹੜੀਆਂ ਵੱਡੀ ਏਜ ਤੋਂ ਲੈ ਕੇ?
ਆਹੀ ਜੀ ਬਸ ਅਗਲਾ ਉਹਨਾਂ ਦਾ 3-4 ਹਜ਼ਾਰ ਰੁਪਇਆ ਮਸਾਂ ਦਿੰਦਾ।
ਅੱਛਾ, ਤੇ ਜਿਹੜੀਆਂ ਛੋਟੀ ਉਮਰ ਦੀਆਂ ਬਾਈ?
ਉਹਨਾਂ ਦੇ ਵੀ ਵੱਧ ਮਿਲ ਜਾਂਦੇ, ਪੰਜ ਮੰਗੀਏ ਤਾਂ ਅਗਲਾ ਛੇ ਵੀ ਦੇ ਦਿੰਦਾ ਗਾ।
ਤੇ ਉਹਨਾਂ ਨੂੰ ਬਾਈ ਕੀ ਲੋੜ ਹੈ? ਛੋਟੀਆਂ ਛੋਟੀਆਂ ਕੁੜੀਆਂ ਨੂੰ ਲੱਗੇ ਜੇ ਆਪਾਂ ਤੁਸੀਂ 16 17 18 19 ਸਾਲ, ਉਹਨਾਂ ਨੂੰ ਕੀ ਮਜਬੂਰੀ ਹੈ?
ਦੇਖੋ ਜੀ, ਅੱਜ ਕੱਲ੍ਹ ਲੋਕਾਂ ਤੇ ਕੰਮ ਹੀ ਇਹ ਰਹਿ ਗਿਆ, ਕਿਉਂਕਿ ਜਿੰਨਾ ਮਰਜ਼ੀ ਮਿਹਨਤ ਕਰ ਲਓ, ਦਿਨ ਰਾਤ ਕਰ ਲਓ, ਕੁਛ ਨਹੀਂ ਬਣਦਾ। ਠੀਕ ਆ, ਕਿਉਂਕਿ ਜ਼ਿਆਦਾ ਤੌਰ ਤੇ ਹੁਣ ਇਸੇ ਕੰਮ ਦੇ ਵਿੱਚ ਮੋਟੀ ਕਮਾਈ ਰਹਿ ਗਈ ਲੋਕਾਂ ਦੀ।
ਤੇ ਕੁੜੀਆਂ ਬਾਈ ਫਿਰ ਪੜ੍ਹਾਈ ਕਿਉਂ ਨਹੀਂ ਕਰਦੀਆਂ, ਪੜ੍ਹ ਕੇ ਕੋਰਸ ਕਰਨ?
ਕੁੜੀਆਂ ਪੜ੍ਹਦੀਆਂ ਵੀ ਨੇ ਜੀ, ਕੁਛ ਕੁ ਪੜ੍ਹਦੀਆਂ ਨੇ, ਕੁਛ ਕੁ ਨਹੀਂ ਵੀ ਪੜ੍ਹਦੀਆਂ, ਆਪਾਂ ਕਿਸੇ ਨੂੰ ਕੁਛ ਕਹਿ ਨਹੀਂ ਸਕਦੇ।
ਜਿਹੜੀਆਂ ਪੜ੍ਹੀਆਂ ਉਹ ਤਾਂ ਕੰਮ ਕਰ ਰਹੀਆਂ, ਉਹ ਤਾਂ ਤੁਸੀਂ ਮੰਨਦੇ ਹੋ, ਉਹ ਤਾਂ ਵੀ ਚੰਗੇ ਕੰਮ ਕਰਦੀਆਂ।
ਹਾਂਜੀ, ਉਹ ਪੜ੍ਹੀਆਂ ਲਿਖੀਆਂ ਨੇ ਜੋ ਕੰਮ ਕਰੀ ਵੀ ਜਾਂਦੀਆਂ ਨੇ, ਕੁਛ ਕੁ ਮੇਰੇ ਵਰਗੀਆਂ ਵਿਚਾਰੀਆਂ ਬੈਠੀਆਂ ਨੇ ਮਜਬੂਰ, ਜੋ ਕਿ ਉਹ ਵੀ ਕਰ ਰਹੀਆਂ ਨੇ, ਜਿਨ੍ਹਾਂ ਨੂੰ ਨਹੀਂ ਮਜਬੂਰੀ ਉਹ ਵੀ ਕਰ ਰਹੀਆਂ ਨੇ।
ਹੂੰ।
ਸਾਰੇ ਦੇਖੋ ਜੀ ਆਪਦੇ ਫਾਇਦੇ ਲਈ ਕਰਦੇ ਨੇ, ਕੋਈ ਕਿਸੇ ਦਾ ਫਾਇਦਾ ਨਹੀਂ।
ਮਤਲਬ ਤੁਸੀਂ 90,000 ਰੁਪਏ, ਲੱਖ ਰੁਪਏ ਮਹੀਨੇ ਦਾ ਤੁਸੀਂ ਕਮਾਉਂਦੇ ਹੋ, ਸਾਲ ਦੀ ਤੁਹਾਡੀ 12 ਕੁ ਲੱਖ ਰੁਪਏ ਕਮਾਈ ਹੋ ਗਈ ਮੋਟੀ ਜੀ।
ਹਾਂਜੀ। ਹਾਂਜੀ ਹਾਂਜੀ, ਹੋ ਜਾਂਦੀ ਹੈ।
ਤੇ ਖਰਚੇ ਪਾਣੀ ਕਿੰਨੇ ਕੁ ਕੱਢ ਦਿੰਦੇ 12 ਲੱਖ ਚ? 12 ਲੱਖ ਚ ਕਿੰਨਾ ਕੁ ਤੁਹਾਡਾ ਖਰਚਾ ਨਿਕਲ ਜਾਂਦਾ ਸਾਲ ਦਾ?
ਖਰਚਾ ਪਾਣੀ ਤਾਂ ਸਾਡਾ 3-4 ਕੁ ਹਜ਼ਾਰ ਰੁਪਏ, ਕਿਉਂਕਿ ਅਸੀਂ ਤਿੰਨ ਤਾਂ ਜਾਣੇ ਹੈਗੇ, ਸਾਡੇ ਚੌਥਾ ਕੋਈ ਹੈ ਨਹੀਂ।
ਨਹੀਂ, ਸਾਲ ਦਾ ਜੀ।
ਸਾਲ ਦਾ ਤਾਂ 4 ਲੱਖ ਰੁਪਏ ਨਿਕਲ ਜਾਂਦਾ ਜੀ।
ਮਹੀਨੇ ਦਾ 4 ਲੱਖ ਰੁਪਏ ਕੱਢ ਕੇ ਤੁਸੀਂ ਮਤਲਬ ਕਹਿ ਸਕਦੇ ਹੋ ਵੀ 8 ਲੱਖ ਰੁਪਏ ਤੁਹਾਡੀ ਸਾਲ ਦੀ ਕਮਾਈ ਹੈਗੀ ਹੈ।
ਹਾਂਜੀ।
ਮਤਲਬ ਪੂਰੀ ਐਸ਼ੋ ਆਰਾਮ ਵਾਲੀ ਜ਼ਿੰਦਗੀ ਹੈ।
ਹਾਂਜੀ।
ਚੰਗੇ ਪਲਾਟ ਲਏ ਹੋਏ, ਚੰਗੇ ਫਲੈਟ ਹੈ ਨਾ, ਲਗਜ਼ਰੀ ਲਾਈਫ ਹੈ।
ਹਾਂਜੀ।
ਤੇ ਬਾਈ ਫਿਰ ਇਹ ਚੀਜ਼ 'ਚ ਤੁਸੀਂ ਸੰਤੁਸ਼ਟ ਹੋ? ਤੁਹਾਡਾ ਮਨ ਮੰਨਦਾ ਵੀ ਮੈਂ ਇਹ ਜਿਹੜੇ ਕੰਮ ਕਰ ਰਹੀ ਹਾਂ ਚੰਗੇ ਕਿ ਮਾੜੇ ਆ?
ਵੈਸੇ ਵੀ ਚੰਗੇ ਤਾਂ ਹੈ ਨਹੀਂ ਮੇਰੇ ਵਾਸਤੇ ਇਹ ਕੰਮ, ਪਰ ਜੀ ਦੇਖੋ ਤੁਹਾਨੂੰ ਹੁਣ ਮੈਂ ਕਿੱਦਾਂ ਸਮਝਾਵਾਂ, ਦੁਨੀਆ ਦੇ ਹਿਸਾਬ ਨਾਲ ਦੇਖੋ। ਹਾਂਜੀ, ਦੁਨੀਆ ਅੱਜ ਕੱਲ੍ਹ ਫਿਰ ਤੁਹਾਨੂੰ ਪਤਾ ਹੀ ਆ ਜਿਵੇਂ ਹੈਗਾ ਗਾ ਕਿ ਵੀ ਦੇਖੋ, ਜੋ ਕੋਈ ਕਰਦਾ ਆਪਣੇ ਲਈ ਕਰਦਾ, ਕਿਸੇ ਵਾਸਤੇ ਕੋਈ ਨਹੀਂ ਕਰਦਾ। ਵੀ ਬਸ ਬਸ ਸਭ ਦੀ ਆਪੋ ਆਪਦੀ ਮਜਬੂਰੀ ਹੁੰਦੀ ਹੈਗੀ।
ਬਾਈ, ਇਹਨੂੰ ਮਜਬੂਰੀ ਤਾਂ ਨਹੀਂ ਕਹਿ ਸਕਦੇ, ਇਹ ਤਾਂ ਇੱਕ ਧੰਦਾ ਹੈ।
ਮਜਬੂਰੀ ਤਾਂ ਹੈ ਤਾਂ ਜੀ ਧੰਦਾ, ਪਰ ਜੀ ਮੈਂ ਕਹਿਣੀ ਆ ਵੀ ਚਲੋ ਹੁੰਦਾ ਤਾਂ ਹੈ, ਮੈਨੂੰ ਦੁੱਖ ਤਾਂ ਹੁੰਦਾ ਹੀ ਇਸ ਗੱਲ ਦਾ ਕਿ ਵੀ ਮੈਂ ਅੱਜ ਕਿਸੇ ਦੀਆਂ ਕੁੜੀਆਂ ਨਾਲ ਕਰਾਉਣੀ ਆ, ਕੱਲ ਨੂੰ ਮੇਰੇ ਕੋਲ ਵੀ ਦੋ ਨੇ, ਕੱਲ ਨੂੰ ਕੋਈ ਉਹਨਾਂ ਦਾ ਵੀ ਕਰਵਾਊਗਾ ਤੇ ਜਿਸ ਦਿਨ ਮੈਨੂੰ ਇਸ ਗੱਲ ਦਾ ਪਤਾ ਲੱਗੂ, ਦੁੱਖ ਤਾਂ ਹੋਊਗਾ।
ਤੁਹਾਨੂੰ ਰਿਸ਼ਤੇਦਾਰ ਮੂੰਹ ਲਾਉਂਦੇ ਆ ਜਾਂ ਰਿਸ਼ਤੇਦਾਰਾਂ ਨੂੰ ਤੁਹਾਡੇ ਬਾਰੇ ਪਤਾ ਵੀ ਕੀ ਕੀ ਸੱਚਾਈ ਹੈ, ਕੀ ਨਹੀਂ, ਇਹ ਕੀ ਕਰਦੀ ਹੈ?
ਪਤਾ ਵੈਸੇ ਸਾਰਿਆਂ ਨੂੰ, ਇਸ ਕਰਕੇ ਸਾਡੇ ਨਾਲ ਕੋਈ ਨਹੀਂ ਰਹਿੰਦਾ।
ਆ ਤੁਸੀਂ ਇਕੱਲੇ ਰਹਿੰਦੇ ਹੋ?
ਹਾਂਜੀ।
ਇਹ ਸੱਚਾਈ ਹੈ ਵੀ ਇਹ ਚੀਜ਼ ਕਰਨ ਕਰਕੇ ਤੁਸੀਂ ਬਦਨਾਮ ਹੋ?
ਹਾਂਜੀ।
ਏਰੀਏ 'ਚ ਤੁਹਾਨੂੰ ਕੀ ਨਾਂ ਨਾਲ ਬੁਲਾਇਆ ਜਾ ਰਿਹਾ? ਤੁਹਾਡਾ ਕੀ ਨਾਂ ਹੈ? ਕੀ ਨਾਂ ਨਾਲ ਤੁਹਾਨੂੰ ਲੋਕ ਜਾਣਦੇ ਆ?
ਨਾਮ ਤਾਂ ਜੀ ਦੇਖੋ, ਹੁਣ ਜਿੱਦਾਂ ਦਾ ਕੰਮ ਕਰਦੇ ਆਂਗੇ ਉਦਾਂ ਉਦਾਂ ਹੀ ਅਗਲਾ ਫੀਲ ਕਰਦਾ ਗਾ ਤੇ ਅਸਲੀ ਨਾਮ ਤੋਂ ਕਦੇ ਕਿਸੇ ਨੇ ਬੁਲਾਇਆ ਨਹੀਂ।
ਤੁਹਾਡਾ ਕੋਈ ਕੋਡ ਵਰਡ, ਜੇ ਕਿਸੇ ਨੂੰ ਕੁੜੀ ਨੂੰ ਮੁੰਡੇ ਕੋਲ ਭੇਜਣਾ ਜਾਂ ਮੁੰਡੇ ਨੂੰ ਕੁੜੀ ਦੀ ਲੋੜ ਹੈ, ਉਹ ਕੋਈ ਕੋਡ ਵਰਡ ਰੱਖਿਆ ਤੁਹਾਡਾ?
ਨਹੀਂ ਜੀ।
ਕੋਈ ਕੋਡ ਵਰਡ ਨਹੀਂ?
ਨਹੀਂ।
ਸਿੱਧੇ ਹੀ ਚੱਲਦਾ ਕੰਮ?
ਹਾਂਜੀ।
ਇਹ ਜਿਹੜੀਆਂ ਫੋਟੋਆਂ ਫਾਟਾਂ ਇਹ WhatsApp ਤੇ?
ਹਾਂਜੀ, ਗਰੁੱਪ ਬਣਾਏ ਵੇ ਆ, ਇੱਕ ਪਾਸੇ ਤੋਰਦੇ ਆ ਤਾਂ ਸਾਰੇ ਪਾਸੇ ਵਗ ਜਾਂਦੇ ਆ ਜਿਨ੍ਹਾਂ ਜਿਨ੍ਹਾਂ ਨੇ ਆਉਣਾ ਜਾਣਾ ਹੁੰਦਾ।
ਜ਼ਿਆਦਾਤਰ ਕੰਮ ਕਿੱਥੇ ਚੱਲਦਾ ਬਾਈ?
ਚੰਡੀਗੜ੍ਹ।
ਨਹੀਂ, ਉਹ ਤਾਂ ਠੀਕ ਹੈ, ਮਤਲਬ ਹੋਟਲਾਂ 'ਚ ਚੱਲਦਾ ਕਿ ਮਤਲਬ?
ਜ਼ਿਆਦਾ ਜਾਂ ਜੀ ਹੋਟਲਾਂ 'ਚ ਚੱਲਦਾ ਗਾ ਬਸ। ਅੱਜ ਕੱਲ੍ਹ
ਠੀਕ ਹੈ, ਉਹਨਾਂ ਹੋਟਲਾਂ ਨਾਲ ਵੀ ਤੁਹਾਡਾ ਕਮਿਸ਼ਨ ਹੈ ਉਹਨਾਂ ਨੂੰ ਵੀ ਤੁਸੀਂ?
ਉਹਨਾਂ ਨਾਲ ਵੀ ਮੈਂ ਆਪ ਕਨੈਕਟ ਕੀਤਾ ਸੀ ਵੀ ਕੁੜੀਆਂ ਇੱਥੇ ਆਉਣ ਜਾਣਗੀਆਂ ਕਿ ਘਰੇ ਸਿਸਟਮ ਨਹੀਂ ਸਹੀ, ਬੱਚੇ ਆ, ਬੱਚੇ ਦੇਖਦੇ ਆ।
ਉਹਨਾਂ ਨੂੰ ਉਹ ਤੁਹਾਡੇ ਤੋਂ ਪੈਸੇ ਲੈਂਦੇ ਆ?
ਹਾਂਜੀ, ਉਹਨਾਂ ਨੂੰ ਦੇਣੇ ਪੈਂਦੇ ਆ ਪੈਸੇ।
ਉਹ ਕਿੰਨੇ ਕਿੰਨੀ ਦਿਹਾੜੀ ਲੈਂਦੇ ਆ ਤੁਹਾਡੇ ਤੋਂ?
ਉਹਨਾਂ ਨੂੰ ਤਾਂ ਜੀ ਅਸੀਂ ਇਕੱਠੀ ਪੇਮੈਂਟ ਕਰ ਦਿੰਦੇ ਹਾਂ।
ਅੱਛਾ, ਇਕੱਠੀ?
ਹਾਂਜੀ।
ਕਿੰਨੀ ਕਰਦੇ ਮਹੀਨੇ ਦੀ?
ਮਹੀਨੇ 'ਚ ਤਾਂ ਦੇਖ ਲਓ ਜੀ, ਹੁਣ ਜੇ ਦਿਨ ਵਿੱਚ 10-12 ਕੁੜੀਆਂ ਵਗ ਗਈਆਂ, ਅੱਜ ਕੱਲ੍ਹ ਹਜ਼ਾਰ ਹਜ਼ਾਰ, 1500-1500, 2-2 ਹਜ਼ਾਰ ਰੁਪਇਆ ਲੈਂਦੇ ਆ।
ਰੂਮ ਦਾ? ਠੀਕ
ਹਾਂਜੀ, ਮੰਨ ਲਓ ਉਹਨੂੰ ਮੈਂ ਇਕੱਠੀ ਪੇਮੈਂਟ ਉਹਨਾਂ ਨੂੰ 50,000 ਦੇ ਦਿੰਦੀ ਹਾਂ।
ਠੀਕ ਹੈ ਜੀ।
ਹਾਂਜੀ।
ਮਤਲਬ ਫਿਰ ਵੀ ਤੁਸੀਂ ਮਤਲਬ ਨਫੇ 'ਚ ਹੈ।
ਹਾਂਜੀ।
ਤੇ ਇਹ ਚੀਜ਼ ਨੂੰ ਬਾਈ, ਪੰਜਾਬ ਦੇ ਵਿੱਚ ਇੰਨਾ ਕੁਝ ਗੰਦ ਪੈ ਰਿਹਾ, ਇਹ ਚੀਜ਼ ਨੂੰ ਤੁਸੀਂ ਕੀ ਸਮਝਦੇ ਹੋ? ਤੁਸੀਂ ਇਹ ਚੀਜ਼ ਨੂੰ ਚੰਗਾ ਸਮਝਦੇ ਹੋ?
ਚੰਗਾ ਤਾਂ ਨਹੀਂ ਸਮਝਦੇ ਜੀ। ਦੇਖੋ ਜੀ, ਚੰਗਾ ਤਾਂ ਕੋਈ ਵੀ ਕੰਮ ਨਹੀਂ ਹੈਗਾ। ਜੇ ਜਿਹੜਾ ਚੰਗਾ ਕਰਦਾ, ਚੰਗਾ ਤਾਂ ਉਹ ਵੀ ਨਹੀਂ ਕਹਿੰਦੇ, ਮਾੜੇ ਨੂੰ ਤਾਂ ਚੰਗਾ ਕਿਸੇ ਨੇ ਕਹਿਣਾ ਹੀ ਕੀ ਹੈ। ਤੇ ਬਾਕੀ ਹੁਣ ਅੱਜ ਕੱਲ੍ਹ ਜੋ ਕੁਝ ਹੋ ਰਿਹਾ ਉਸ ਦੇ ਮੁਤਾਬਕ ਆਪਾਂ ਨੂੰ ਪਤਾ ਹੀ ਹੈਗਾ ਕਿ ਲੋਕ ਦੁਨੀਆ ਕੁਝ ਜ਼ਿਆਦਾ ਜਿਹੜੇ ਹੁੰਦੇ ਹੈਗੇ ਜਾਣ ਬੁੱਝ ਕੇ ਵੀ ਕਰਦੇ ਆ, ਕਰਦੇ ਆ ਨਾ। ਤੇ ਤਾਂ ਕਰਕੇ ਵੀ ਚਲੋ ਸੋਚਿਆ ਵੀ ਚਲੋ ਜਦੋਂ ਕਰਦੇ ਆ ਤਾਂ ਕਿਉਂ ਨਾ ਵੀ ਮੈਂ ਵੀ ਇਹ ਕੰਮ ਕਰਾਂ, ਤਾਂ ਵੀ ਨਾਲੇ ਮੇਰਾ ਆਪਦਾ ਸਰਕਲ ਸਹੀ ਹੋ ਜਾਊਗਾ।
ਦੇ ਖਰਚੇ ਹੀ ਅੱਜ ਕੱਲ੍ਹ ਮੇਨ ਰਹਿ ਗਏ, ਇਕੱਲੀ ਇੱਜ਼ਤ ਇੱਜ਼ਤ ਨਹੀਂ ਹੈਗੀ।
ਬਸ ਜੀ, ਅੱਜ ਕੱਲ੍ਹ ਕਿਸੇ ਨੇ ਕੁਛ ਨਹੀਂ ਦੇਖਿਆ, ਆਪਦਾ ਜਿਸਮ ਵੇਚ ਕੇ ਬਸ ਜੀ ਚੱਲੀ ਜਾਂਦਾ ਜੋ ਕੁਛ ਦੁਨੀਆ ਤੇ।
ਜਿਹੜੀਆਂ ਕੁੜੀਆਂ ਬਈ ਇਹ ਕੰਮ ਕਰਨ ਆਉਂਦੀਆਂ, ਉਹ ਕਿੰਨੀ ਕਮਾਈ ਕਰਦੀਆਂ ਮਹੀਨੇ ਦੀ ਅੰਦਾਜ਼ਾ ਜਿਹਾ?
ਉਹ ਤਾਂ ਜੀ ਵਾਧੂ ਕਮਾਈ ਕਰਦੇ ਹੋਣਗੇ। ਅੰਦਾਜ਼ਾ ਤਾਂ ਜੀ ਦੇਖ ਲਓ ਜੀ, ਲੱਖ ਰੁਪਏ ਵਾਂਗੂ, 2 ਲੱਖ ਰੁਪਏ ਵਾਂਗੂ ਤਾਂ ਆਰਾਮ ਨਾਲ ਬਣਦਾ ਹੋਊ ਉਹਨਾਂ ਨੂੰ।
ਉਹ ਇਕੱਲੇ ਤੁਹਾਡੇ ਨਾਲ ਕਰਦੇ ਕਿ ਹੋਰਾਂ ਨਾਲ ਵੀ ਕਰਦੇ ਆ?
ਹੋਰਾਂ ਨਾਲ ਵੀ ਜਾਂਦੀਆਂ ਨੇ, ਇਕੱਲਾ ਮੇਰੇ ਨਾਲ ਹੀ। ਮੈਂ ਅੱਗੇ ਦੀ ਅੱਗੇ, ਗਾਹਾਂ ਦੀ ਗਾਹਾਂ ਕਰਿਆ ਪਾਇਆ ਹੋਇਆ ਉਹਨਾਂ ਦਾ।
ਮਤਲਬ ਤੁਹਾਡੀ ਟੀਮ ਇਕੱਲਿਆਂ ਦੀ ਨਹੀਂ, ਟੀਮਾਂ ਹੋਰ ਹੀ ਬਣੀਆਂ ਹੋਈਆਂ?
ਟੀਮ ਹੋਰ ਵੀ ਨੇ।
ਫਿਰ ਤਾਂ ਇਹ ਹੈ ਵੀ ਮਤਲਬ ਚੰਗੀ ਕਮਾਈ ਹੈ, ਇਹ ਨਹੀਂ ਕਹਿੰਦਾ ਜੇ ਕਮਾਈ ਹੈ ਨਹੀਂ।
ਹਾਂਜੀ।
ਹਨਾ?
ਹਾਂਜੀ।
ਸੋ ਬਾਈ, ਇਹ ਜਿਹੜੇ ਪੰਜਾਬ ਦੇ ਹਾਲਾਤ ਹੋ ਚੁੱਕੇ ਆ ਜੀ, ਪੰਜਾਬ ਦੇ ਵਿੱਚ ਕੁੜੀਆਂ ਦੀ ਸਪਲਾਈ ਹੋ ਰਹੀ ਹੈ, ਇਹ ਚੀਜ਼ ਨੂੰ ਰੋਕਣਾ ਚਾਹੀਦਾ ਹੈ। ਇਹ ਚੀਜ਼ ਬਹੁਤ ਮਾੜੀ ਹੈ, ਕਿਉਂਕਿ ਜੇ ਇਹ ਚੀਜ਼ ਚੱਲਦੀ ਰਹੀ ਤਾਂ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਜਾਣੇ ਆ। ਸੋ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਜਿਹੜੇ ਭੈਣ ਭਰਾ ਅਸੀਂ ਵੀ ਧੀਆਂ ਭੈਣਾਂ ਵਾਲੇ ਆ।